ਸਰ, ਅਸੀਂ ਘਰੋਂ ਹੀ ਸਭ ਕੁਝ ਮਤਲਬ ਕਰ ਕੁਰ ਕੇ, ਹੁਣ ਜੇ ਘਰ ਦੇ ਕਹਿੰਦੇ ਆ ਕਿ ਮੈਡਲ ਲਿਆ ਕੇ ਹੁਣ ਤੁਸੀਂ ਧਰਨਿਆਂ ਤੇ ਹੋ ਗਏ ਹੋ। ਘਰ ਦੇ ਵੀ ਤਾਅਨੇ ਮਾਰਨ ਡਏ ਆ ਕਿ ਸਰ, ਮੈਂ ਟੀ ਸਟਾਲ ਚਲਾਉਣੀ ਹੈਗੀ ਆ। ਮੈਨੂੰ ਇਹ ਹੈਗਾ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਇੱਕੋ ਗੱਲ ਕਹੀ ਹੈਗੀ ਕਿ ਮੈਨੂੰ ਆਪਣੇ ਸੁਪਨੇ ਪੂਰੇ ਕਰ ਲੈਣ ਦਿਓ। ਮੈਂ ਉਸ ਲੈਵਲ ਤੇ ਖੇਡਣਾ ਹੈਗਾ ਜਿੱਥੇ ਏਸ਼ੀਅਨ ਪਲੇਅਰ ਜਾਂ ਓਲੰਪਿਕਸ ਪਲੇਅਰ ਖੇਡਦੇ ਹੈਗੇ ਨਾ, ਮੈਂ ਉਹਨਾਂ ਵਿੱਚ ਜਾ ਕੇ ਖੇਡਣਾ ਹੈਗਾ। ਤੇ ਅੱਜ ਉਹ ਸੁਪਨਾ ਹੁੰਦਾ ਵੀ ਮੇਰਾ ਪੂਰਾ ਨਹੀਂ ਹੁੰਦਾ ਨਜ਼ਰ ਆਉਣ ਡਿਆ।
ਤੇ ਕਿੰਨਾ ਟਾਈਮ ਅਸੀਂ ਆਪਣੇ ਮਾਪਿਆਂ ਤੋਂ ਮੰਗ ਲਾਂਗੇ? ਪਾਰਟ ਟਾਈਮ ਜੌਬ ਕਰ ਰਹੇ ਹੋ, ਉੱਥੇ ਸਕੂਲ ਵਾਲੇ 2-3 ਹਜ਼ਾਰ ਰੁਪਈਆ ਦਿੰਦੇ। ਸਰ, ਸਾਡਾ ਉਹਦੇ ਨਾਲ ਕੀ ਬਣਦਾ? ਅਸੀਂ ਆਪਣੀ ਡਾਈਟ ਕੱਢੀਏ ਜਾਂ ਟੂਰਨਾਮੈਂਟ ਦੀਆਂ ਫੀਸਾਂ ਦਈਏ? ਦੇਖੋ, ਅਸੀਂ ਸਰ ਬਾਹਰ ਖੇਡਣ ਜਾਂਦੇ, ਹਰਿਆਣੇ ਦੇ ਪਲੇਅਰ ਸਾਨੂੰ ਪਤਾ ਕੀ ਕਹਿੰਦੇ? ਤੁਹਾਡੀ ਸਰਕਾਰ ਨੇ किया नहीं कुछ आपके लिए।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਜਿੱਥੇ ਆਏ ਦਿਨ ਮੁੱਖ ਮੰਤਰੀ ਸਾਹਿਬ ਵੱਲੋਂ ਨਿਯੁਕਤੀਆਂ ਪੱਤਰ ਵੰਡੇ ਜਾਂਦੇ ਨੇ, ਉਸ ਕੁਝ ਬੱਚੇ ਐਸੇ ਨੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ, ਪਰ ਹਾਲੇ ਤੱਕ ਉਹ ਬੇਰੁਜ਼ਗਾਰ ਨੇ। 2016 ਤੋਂ ਸਰਕਾਰੀ ਕੋਟੇ ਵਿੱਚ ਖੇਡਾਂ ਦੇ ਵਿੱਚ ਹਾਲੇ ਤੱਕ ਕੋਈ ਭਰਤੀ ਨਹੀਂ ਹੋਈ। ਸੋ ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ। ਸਾਡੇ ਨਾਲ ਕੁਝ ਬੱਚੇ ਐਸੇ ਨੇ, ਕੁਝ ਲੜਕੀਆਂ ਨੇ ਦੋ, ਜੋ ਵੱਡੇ ਪੱਧਰ ਤੇ ਖੇਡੀਆਂ ਨੇ ਤੇ ਹਾਲੇ ਤੱਕ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਤੇ ਇੱਕ ਕੁੜੀ ਟੀ ਸਟਾਲ ਚਲਾਉਂਦੀ ਹੈ ਤੇ ਇੱਕ ਪਾਰਟ ਟਾਈਮ ਜੌਬ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸੋ ਕੀ ਨਾਂ ਹੈ ਤੁਹਾਡਾ ਜੀ?
ਪਰਨੀਤ ਕੌਰ ਸਰ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਸੋ ਕਿਹੜੀ ਗੇਮ ਕਰਦੇ ਹੋ ਤੁਸੀਂ?
ਸਰ, ਮੈਂ ਮਿਕਸ ਮਾਰਸ਼ਲ ਆਰਟ ਕਰਦੀ ਹੈਗੀ ਆ ਤੇ ਕਰਲਿੰਗ ਗੇਮ, ਜਿਹਦੇ ਵਿੱਚੋਂ 2023 ਦੇ ਵਿੱਚ ਮੈਂ ਇਕੱਲੀ ਵੂਮਨ ਸੀ ਜਿਹਦਾ ਮੈਡਲ ਸੀਗਾ ਉਹਦੇ ਵਿੱਚੋਂ।
ਸੋ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ, ਹਾਲੇ ਤੱਕ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਤੁਸੀਂ ਵੱਡੇ ਪੱਧਰ ਤੇ ਖੇਡੇ ਹੋ?
ਸਰ, ਸਰਕਾਰ ਪਤਾ ਨਹੀਂ, ਸਾਨੂੰ ਲੱਗਣ ਡਿਆ ਹੈਗਾ ਕਿ ਸਰਕਾਰਾਂ ਨੂੰ ਪਤਾ ਨਹੀਂ ਲੱਗਣ ਡਿਆ ਹੈਗਾ ਜਾਂ ਜਾਣ ਬੁੱਝ ਕੇ ਇਸ ਤਰ੍ਹਾਂ। ਸਾਡੇ ਮੰਗ ਪੱਤਰ ਵੀ ਗਏ ਹੈਗੇ ਇਹਨਾਂ ਦੇ ਵੱਖਰੇ ਵੱਖਰੇ ਨੁਮਾਇੰਦਿਆਂ ਕੋਲ, ਪਰ ਸਾਡਾ ਕੋਈ ਤੇ ਵੀ ਬਾਂਹ ਨਹੀਂ ਫੜੀ ਹੈਗੀ ਕਿ ਹਾਂ ਚਲੋ ਬੱਚਿਆਂ ਨੂੰ। ਜਿਸ ਤਰ੍ਹਾਂ ਮੈਂ ਸਰ ਇਹ ਚੀਜ਼ ਸੋਚਦੀ ਹਾਂ ਕਿ ਜਿਸ ਤਰ੍ਹਾਂ ਜਦੋਂ ਵੋਟਾਂ ਟਾਈਮ ਹੁੰਦਾ, ਘਰ ਘਰ ਆਣ ਕੇ ਕਿਹਾ ਜਾਂਦਾ ਵੀ ਸਾਨੂੰ ਵੋਟਾਂ, ਉਸ ਤਰ੍ਹਾਂ ਹੀ ਸਾਡੀਆਂ ਪਰੇਸ਼ਾਨੀਆਂ ਪੁੱਛੀਆਂ ਜਾਣ ਕਿ ਹਾਂ ਬੱਚੇ ਕੀ ਪਰੇਸ਼ਾਨੀ ਹੈਗੀ, ਜਾਂ ਉਸ ਪਰਿਵਾਰ ਨੂੰ ਪੁੱਛੇ ਜਾਣ ਵੀ ਕੀ ਪਰੇਸ਼ਾਨੀਆਂ ਹੈਗੀਆਂ। ਸਾਨੂੰ ਉਸ ਤਰ੍ਹਾਂ ਦੀ ਸਰਕਾਰ ਚਾਹੀਦੀ ਸੀ।
ਕਿਸੇ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਹੈਲਪ ਹਾਲੇ ਤੱਕ ਕਿਸੇ ਨੇ ਕੀਤੀ ਹੈ?
ਨਹੀਂ ਸਰ, ਅਸੀਂ ਘਰੋਂ ਹੀ ਸਭ ਕੁਝ ਮਤਲਬ ਕਰ ਕੁਰ ਕੇ, ਹੁਣ ਜੇ ਘਰ ਦੇ ਕਹਿੰਦੇ ਆ ਕਿ ਮੈਡਲ ਲਿਆ ਕੇ ਹੁਣ ਤੁਸੀਂ ਧਰਨਿਆਂ ਤੇ ਹੋ ਗਏ ਹੋ। ਘਰ ਦੇ ਵੀ ਤਾਅਨੇ ਮਾਰਨ ਡਏ ਆ ਕਿ ਮੈਡਲ ਲਿਆ ਕੇ ਹੁਣ ਤੁਸੀਂ ਧਰਨਿਆਂ ਤੇ ਹੋ ਗਏ ਹੋ। ਸਰ, ਧਰਨੇ ਲਾਉਣੇ ਵੀ ਸੌਖੀ ਗੱਲ ਨਹੀਂ ਹੈਗੀ, ਜਦੋਂ ਉਹ ਖਾਸ ਕਰਕੇ ਅਸੀਂ ਵੂਮਨਸ ਜਦੋਂ ਆਉਂਦੀਆਂ ਹੈਗੀਆਂ ਵਾ ਤੇ ਸਰ ਅਸੀਂ ਨਾਈਟ ਟਾਈਮ ਦੇ ਵਿੱਚ ਕਿਸੇ ਟਾਈਮ ਤੇ ਲੇਟ ਹੋ ਜਾਂਦੇ ਆ ਤੇ ਘਰਦਿਆਂ ਦਾ ਪਿੱਛੋਂ ਰੰਗ ਉੱਡੇ ਹੁੰਦੇ ਵੀ ਪਤਾ ਨਹੀਂ ਬੱਚੇ ਹਾਲੇ ਤੱਕ ਪਹੁੰਚੇ ਕਿਉਂ ਨਹੀਂ ਆ, ਕਿਉਂ ਨਹੀਂ ਪਹੁੰਚੇ। ਸਰ, ਬਹੁਤ ਮੁਸ਼ਕਿਲ ਹੈਗੇ ਧਰਨੇ ਵੀ ਲਾਉਣੇ, ਕੀ ਕਰੀਏ?
ਪਰਿਵਾਰ ਚ ਕੌਣ ਕੌਣ ਹੈ ਹੋਰ, ਗੁਜ਼ਾਰਾ ਫਿਰ ਕਿਵੇਂ ਹੁੰਦਾ ਹੈ?
ਸਰ, ਮੇਰੇ ਪਰਿਵਾਰ 'ਚ ਮੇਰੇ ਫਾਦਰ ਸਾਹਿਬ ਹੈਗੇ ਆ, ਹਨਾ, ਮਦਰ ਹੈਗੇ ਆ, ਸਾਰੇ ਪਰਿਵਾਰ ਹੈਗਾ ਮੇਰਾ। ਤੇ ਬਸ ਇੰਨਾ ਹੈਗਾ ਕਿ ਹੁਣ ਮੇਰੇ ਪਰਿਵਾਰ ਨੇ ਹੱਥ ਚੱਕਦੇ ਹੈਗੇ ਵੀ ਬੱਚੇ ਤੂੰ ਆਪਣਾ ਮਤਲਬ ਬਾਹਰਲੇ ਵੱਲ ਆਪਣਾ ਰੁਝਾਨ ਕਰ ਲਾ, ਅਸੀਂ ਨਹੀਂ ਕਰ ਸਕਦੇ ਹੁਣ ਇੰਨਾ।
ਤੁਸੀਂ ਫਿਰ ਹੁਣ ਕੀ ਕਰਦੇ ਹੋ?
ਸਰ, ਮੈਂ ਟੀ ਸਟਾਲ ਚਲਾਉਣੀ ਹੈਗੀ ਆ। ਮੈਨੂੰ ਇਹ ਹੈਗਾ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਇੱਕੋ ਗੱਲ ਕਹੀ ਹੈਗੀ ਕਿ ਮੈਨੂੰ ਆਪਣੇ ਸੁਪਨੇ ਪੂਰੇ ਕਰ ਲੈਣ ਦਿਓ। ਮੈਂ ਉਸ ਲੈਵਲ ਤੇ ਖੇਡਣਾ ਹੈਗਾ ਜਿੱਥੇ ਏਸ਼ੀਅਨ ਪਲੇਅਰ ਜਾਂ ਓਲੰਪਿਕਸ ਪਲੇਅਰ ਖੇਡਦੇ ਹੈਗੇ ਨਾ, ਮੈਂ ਉਹਨਾਂ ਵਿੱਚ ਜਾ ਕੇ ਖੇਡਣਾ ਹੈਗਾ। ਤੇ ਅੱਜ ਉਹ ਸੁਪਨਾ ਹੁੰਦਾ ਵੀ ਮੇਰਾ ਪੂਰਾ ਨਹੀਂ ਹੁੰਦਾ ਨਜ਼ਰ ਆਉਣ ਡਿਆ।
ਯਾਨੀ ਕਿ ਟੀ ਸਟਾਲ ਚਲਾ ਕੇ ਆਪਣਾ ਗੁਜ਼ਾਰਾ ਖੁਦ ਕਰਦੇ ਹੋ?
ਹਾਂਜੀ ਸਰ, ਮੈਨੂੰ ਇਹ ਹੈਗਾ ਕਿ ਮੈਂ ਇੱਕ ਦਿਨ ਵਧੀਆ ਵਧੀਆ ਲੈਵਲ ਤੇ ਖੇਡੂੰਗੀ ਉਸੇ ਟੀ ਸਟਾਲ ਤੋਂ, ਮਤਲਬ ਆਪਣਾ ਰੁਜ਼ਗਾਰ ਕਰਕੇ। ਹਾਂਜੀ।
ਹਾਲ ਤੱਕ ਕਿਤੇ ਅਪਰੋਚ ਕੀਤੀ ਹੈ ਕਿਸੇ ਵੱਡੇ ਮੰਤਰੀ ਤੱਕ, ਮੁੱਖ ਮੰਤਰੀ ਸਾਹਿਬ ਤੱਕ?
ਸਰ, ਮੈਂ ਮੁੱਖ ਮੰਤਰੀ ਸਾਹਿਬ ਤੇ ਨਹੀਂ ਕਹਿ ਸਕਦੀ, ਪਰ ਉਹਨਾਂ ਦੇ ਨੁਮਾਇੰਦਿਆਂ ਤੱਕ, ਸਾਰੇ ਮੰਤਰੀਆਂ ਤੱਕ, ਉਹਨਾਂ ਦੇ ਤੱਕ ਮੰਗ ਪੱਤਰ ਭੇਜਿਆ ਹੈਗਾ ਵਾ ਤੇ ਪਤਾ ਨਹੀਂ ਉਹ ਤੇ ਕਿਉਂ ਨਹੀਂ ਚਾਨਣਾ ਪਾਉਣ ਡਿਆ। ਇਹ ਸਾਨੂੰ ਵੀ ਨਹੀਂ ਪਤਾ ਲੱਗਣ ਡਿਆ ਹੈਗਾ ਕਿ ਸਾਡੇ ਕੋਲੋਂ ਕੀ ਇਹੋ ਜਿਹੀ ਉਹ 'ਚ ਵੱਡੀ ਮੰਗ ਲਿਖੀ ਜਾਂਦੀ ਹੈ, ਕਿਉਂਕਿ ਅਸੀਂ ਮੰਗਦੇ ਪਏ ਆ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਅਸੀਂ, ਸਾਡਾ ਭਵਿੱਖ ਹੈਗਾ ਗਰਾਊਂਡ ਨਾਲ, ਸਾਡੀਆਂ ਨਸਾਂ ਵਿੱਚ ਸਪੋਰਟਸ ਦੌੜਨ ਡਈ ਆ ਇਸ ਟਾਈਮ ਤੇ। ਤੇ ਸਾਨੂੰ ਇਹ ਹੈਗਾ ਕਿ ਸਾਨੂੰ ਉਹ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਅਸੀਂ ਮਤਲਬ ਉਹਨੂੰ ਲਗਾਤਾਰ ਚਲਾਈ ਰੱਖੀਏ। ਤੇ ਅੱਜ ਮਤਲਬ ਸਾਨੂੰ ਸਾਡੇ ਕਈ ਬੱਚੇ ਹੈਗੇ ਆ ਜਿਸ ਤਰ੍ਹਾਂ ਕਿ ਓਵਰੇਜ ਦਾ ਸਾਹਮਣਾ ਕਰਨਾ ਪੈਣ ਡਿਆ ਵਾ, ਹਨਾ, ਤੇ ਸਾਨੂੰ ਇਹ ਹੈਗਾ ਕਿ ਸਾਡੀ ਰਿਲੈਕਸੇਸ਼ਨ ਹੋਵੇ ਉਸ ਚੀਜ਼ ਵਿੱਚ ਤੇ ਇੱਕ ਪੇਪਰ ਤੋਂ ਥੋੜਾ ਜਿਹਾ ਸਾਨੂੰ ਰਿਲੈਕਸ ਕੀਤਾ ਜਾਵੇ, ਕਿਉਂਕਿ ਸਾਡਾ ਲਗਾਤਾਰ ਟਾਈਮ ਹੈਗਾ ਉਹ ਖੇਡਣ ਦੇ ਵਿੱਚ ਰੁਝਾਨ ਹੁੰਦਾ ਹੈ।
ਜਿਸ ਤਰ੍ਹਾਂ ਤੁਸੀਂ ਖੇਡ ਕੇ ਆਏ ਹੋ, ਮੈਡਲ ਲੈ ਕੇ ਆਏ ਹੋ, ਉਸ ਟਾਈਮ ਵੀ ਹਲਕੇ ਦੇ ਵਿਧਾਇਕ ਨੇ ਤੁਹਾਡੀ ਕੋਈ ਹੈਲਪ ਨਹੀਂ ਕੀਤੀ?
ਨਹੀਂ ਸਰ, ਕੁਛ ਨਹੀਂ, ਕੋਈ ਨਹੀਂ। ਅੱਜ ਤੱਕ ਮੈਂ ਕਹਿੰਦੀ ਹਾਂ ਮੈਂ ਸਰਕਾਰਾਂ ਦੇ ਥਰੂ ਖੇਡੀ ਨਹੀਂ ਕੁਛ ਹੈਗੀ। ਸਰਕਾਰਾਂ ਨੇ ਵੀ ਕਿਤੇ ਮੈਨੂੰ ਇੱਕ ਪੰਜੀ ਤੱਕ ਨਹੀਂ ਦਿੱਤੀ ਹੈਗੀ। ਮੈਂ ਆਪਣੇ ਕੋਲੋਂ ਹੀ ਇੰਨੀ ਬਹਾਦਰੀ ਨਾਲ ਖੇਡਦੀ, ਥੋੜਾ ਬਹੁਤਾ ਜਿੰਨਾ ਵੀ ਖੇਡਿਆ, ਜਿੰਨੇ ਕੁ ਮੇਰੇ ਗਲ 'ਚ ਮੈਡਲ ਹੈਗੇ ਆ। ਕਦੀ ਮੈਨੂੰ 2000 ਤੋਂ ਰਹਿਣਾ ਪਿਆ, ਕਦੀ 18,000 ਤੋਂ ਰਹਿਣਾ ਪਿਆ। ਮੈਨੂੰ ਉਹ ਕਹਿੰਦੇ ਹੁੰਦੇ ਸੰਤਾਪ ਆ, ਜਦੋਂ ਇੱਕ ਰੂਹ ਨੂੰ ਇੱਕ ਲੱਤ ਲੱਗੀ ਹੁੰਦੀ ਨਾ, ਉਹ ਸੰਤਾਪ ਆ ਮੇਰੇ ਵਾਸਤੇ ਕਿ ਉਹ ਮੈਂ ਕਿਉਂ ਛੱਡਤੀ। ਅੱਜ ਵੀ ਮੇਰੇ ਕੋਲ ਸਾਰੇ ਚੀਜ਼ਾਂ ਪਈਆਂ ਹੈਗੀਆਂ ਕਿ ਜਿੱਥੇ ਮੈਂ 18,000 ਕਰਕੇ ਨਹੀਂ ਜਾ ਸਕੀ, 2000। ਮੈਂ ਇੱਕ ਦਿਨ ਮੈਂ ਕਹਿੰਦੀ ਆ ਕਿ ਅਸੀਂ ਮਿਹਨਤ ਕਰਦੇ ਹਾਂ ਸਰ, ਆਪਣੀ ਆਪਣੀ ਫੀਲਡ ਵਿੱਚ ਵੀ ਮਿਹਨਤ ਕਰਦੇ ਪਏ, ਪਰ ਇੱਕ ਦਿਨ ਅਸੀਂ ਕੀ ਆਖਾਂਗੇ ਕਿ ਸਾਡੀ ਸਰਕਾਰ ਨੇ ਬਾਂਹ ਨਹੀਂ ਸੀ ਫੜੀ। ਇੱਕ ਦਿਨ ਅਸੀਂ, ਸਾਨੂੰ ਪਤਾ ਵਾ ਅਸੀਂ ਮੁਕਾਮ ਤੇ ਪਹੁੰਚ ਜਾਣਾ ਵਾ, ਪਰ ਅਸੀਂ ਕੀ ਆਪਣਾ ਪਿਛੋਕੜ ਕੀ ਦੱਸਾਂਗੇ ਕਿ ਸਰਕਾਰਾਂ ਨੇ ਸਾਡੀ ਬਾਂਹ ਨਹੀਂ, ਅਸੀਂ ਧਰਨੇ ਲਾ ਲਾ ਕੇ ਅਸੀਂ ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰ ਲਿਆ।
ਖਹਿਰਾ ਸਾਹਿਬ ਨਾਲ ਕਿਵੇਂ ਮੇਲ ਹੋਇਆ? ਅੱਜ ਚੰਡੀਗੜ੍ਹ ਆਉਣ ਦਾ ਕਿਵੇਂ ਸਬੱਬ ਬਣਿਆ?
ਸਰ, ਚੰਡੀਗੜ੍ਹ ਆਉਣ ਦਾ ਸਬੱਬ ਸਾਡਾ ਇਸ ਕਰਕੇ ਬਣਿਆ ਹੈਗਾ ਕਿਉਂਕਿ ਉਹ ਇੱਕ ਵਿਧਾਇਕ ਹੈਗੇ ਆ। ਸਾਨੂੰ ਇਹ ਹੈਗਾ ਕਿ ਸਾਡੀ ਗੱਲ ਮਤਲਬ ਸਰਕਾਰਾਂ ਤੱਕ ਪਹੁੰਚਾਉਣਗੇ ਤਾਂ ਜੋ ਸਾਨੂੰ ਥੋੜਾ ਜਿਹਾ ਰਿਲੈਕਸੇਸ਼ਨ ਇਸ ਚੀਜ਼ ਦਾ ਹੋਵੇ ਵੀ ਸਾਡੀ ਕਿਸੇ ਮੰਤਰੀ ਨੇ ਗੱਲ ਚੱਕੀ ਹੈਗੀ। ਤੇ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਤਾਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਕੁਝ ਦੱਸਿਆ ਵੀ ਹੈਗਾ ਵੀ ਹਾਂ, ਇਸ ਤਰ੍ਹਾਂ ਨਹੀਂ, ਆਹ ਤੁਹਾਡੇ ਚੀਜ਼ਾਂ ਤੁਸੀਂ ਠੀਕ ਕਰੋ ਆਪਣੀਆਂ। ਤੇ ਉਹਨਾਂ ਨੇ ਸਰਕਾਰਾਂ ਨੂੰ ਵੀ ਮੰਗ ਵੀ ਛੇਤੀ ਇਹਨਾਂ ਦੀ ਸੁਣੀ ਜਾਵੇ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਹੈਗਾ, ਸਭ ਤੋਂ ਵੱਡੀ ਗੱਲ ਆ।
ਹੁਣ ਜਿਹੜੇ ਕਿ ਕੋਈ ਆਸ ਉਮੀਦ ਬੱਝੀ ਹੈ ਕੋਈ ਅੱਗੇ?
ਸਰ, ਮੈਨੂੰ ਤਾਂ ਇਹ ਹਰ ਪਲੇਅਰ ਨੂੰ ਬੱਝ ਗਈ ਹੈਗੀ ਆ ਕਿ ਹਾਂ, ਜਿਸ ਤਰ੍ਹਾਂ ਉਹ ਬੋਲਦੇ ਆ, ਉਹਨਾਂ ਦੀ ਸਪੀਚ ਦਾ ਤਰੀਕਾ ਹੈਗਾ ਵਾ, ਮੈਨੂੰ ਇਸ ਤਰ੍ਹਾਂ ਲੱਗਦਾ ਹੈਗਾ ਕਿ ਹਾਂ, ਕੁਛ ਨਾ ਕੁਛ ਹੋ ਸਕਦਾ। ਅਸੀਂ ਸਾਰੇ ਗੱਲ ਕਰਦੇ ਪਏ ਸੀ ਕਿ ਸ਼ਾਇਦ ਹੁਣ ਸੁਣੀ ਜਾ ਸਕਦੀ ਆ ਸਾਡੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਖੇਡਦੇ ਨੂੰ? ਕਿਹੜੇ ਕਿਹੜੇ ਦੇਸ਼ਾਂ 'ਚ ਖੇਡੇ ਹੋ, ਕਿਹੜੇ ਕਿਹੜੇ ਮੈਡਲ ਜਿੱਤੇ?
ਸਰ, ਦੇਸ਼ਾਂ 'ਚ ਨਹੀਂ ਮੈਂ ਕਹਿ ਸਕਦੀ। ਮੈਂ ਕਹਿ ਸਕਦੀ ਹਾਂ ਕਿ ਮੈਂ ਪਹਿਲਾਂ ਜਦੋਂ ਮੇਰਾ ਫਾਦਰ ਸਾਹਿਬ ਨੇ, ਮਤਲਬ ਮੇਰੇ ਫਾਈਨੈਂਸ਼ਲੀ ਮੈਂ ਵਧੀਆ ਸੀਗੀ, ਤਾਂ ਫਾਦਰ ਸਾਹਿਬ ਨੇ ਮੇਰੇ ਨੈਸ਼ਨਲ ਦੇ ਵਿੱਚ ਪੈਸੇ ਦੇਣੇ, ਸਾਰਾ ਕੁਝ ਉਹਨਾਂ ਨੇ ਕੀਤਾ। ਤੇ ਹੁਣ ਇਸ ਟਾਈਮ ਤੇ ਮੇਰੇ ਕੋਲ ਸਟੇਟ ਖੇਡਣ ਨੂੰ ਪੈਸੇ ਨਹੀਂ ਹੁੰਦੇ। ਮੇਰੇ ਗਲ 'ਚ ਜਿੰਨੇ ਵੀ ਗਿਣੇ ਚੁਣੇ ਮੈਡਲ ਹੈਗੇ ਆ, ਉਹ ਬਸ ਇਸੇ ਚੀਜ਼ਾਂ ਕਰਕੇ ਹੈਗੇ ਆ ਕਿ ਮੈਨੂੰ ਮਤਲਬ ਕੋਈ ਵੀ ਐਡਾ ਅਫੋਰਡ ਨਹੀਂ ਮੈਂ ਕਰ ਪਾਉਂਦੀ ਆਪਣੇ ਆਪ ਨੂੰ।
ਸਾਡੇ ਨਾਲ ਇੱਕ ਭੈਣ ਹੋਰ ਵੀ ਹੈ। ਭੈਣੇ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ, ਕਿਸ ਪਿੰਡ ਤੋਂ ਆਏ ਹੋ ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਹੈ ਜੀ, ਮੈਂ ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੈਂ ਵੁਸ਼ੂ ਦੀ ਖਿਡਾਰਨ ਹਾਂ, ਮਿਕਸ ਮਾਰਸ਼ਲ ਆਰਟ।
ਸੋ ਕਿਸ ਤਰ੍ਹਾਂ ਹੁਣ ਕੀ ਕਰਦੇ ਹੋ ਤੁਸੀਂ? ਕਿਸ ਸਰਕਾਰ ਤੱਕ ਅਪਰੋਚ ਕੀਤੀ ਹੈ ਕਿਸੇ ਨੌਕਰੀ ਪੇਸ਼ੇ ਬਾਰੇ ਜਾਂ ਕਿਸੇ ਫਾਈਨੈਂਸ਼ੀਅਲੀ ਹੈਲਪ ਬਾਰੇ?
ਹਾਂਜੀ ਸਰ, ਇਹ ਪੇਸ਼ ਕਰ ਰਹੇ ਹਾਂ, ਹੁਣ ਬਸ ਧਰਨੇ ਲਗਾ ਰਹੇ ਹਾਂ ਤੇ ਕਿੰਨਾ ਟਾਈਮ ਅਸੀਂ ਆਪਣੇ ਮਾਪਿਆਂ ਤੋਂ ਮੰਗ ਲਾਂਗੇ? ਪਾਰਟ ਟਾਈਮ ਜੌਬ ਕਰ ਰਹੇ ਹੋ, ਉੱਥੇ ਸਕੂਲ ਵਾਲੇ 2-3 ਹਜ਼ਾਰ ਰੁਪਈਆ ਦਿੰਦੇ। ਸਰ, ਸਾਡਾ ਉਹਦੇ ਨਾਲ ਕੀ ਬਣਦਾ? ਅਸੀਂ ਆਪਣੀ ਡਾਈਟ ਕੱਢੀਏ ਜਾਂ ਟੂਰਨਾਮੈਂਟ ਦੀਆਂ ਫੀਸਾਂ ਦਈਏ? ਦੱਸੋ ਅਸੀਂ ਕੀ ਕਰੀਏ?
ਕਿੰਨਾ ਕੁ ਦੁੱਖ ਹੁੰਦਾ ਜਦੋਂ ਐਡੇ ਵੱਡੇ ਪੱਧਰ ਤੇ ਖੇਡ ਕੇ ਵੀ ਸਰਕਾਰਾਂ ਤੁਹਾਡੇ ਗੱਲ ਨਹੀਂ ਸੁਣਦੀਆਂ?
ਸਰ, ਦੁੱਖ ਬਹੁਤ ਵੱਡਾ ਹੁੰਦਾ। ਅਸੀਂ ਟ੍ਰੇਨਾਂ ਵਿੱਚ ਜਾਂਦੇ ਹਾਂ, ਬਹੁਤ ਔਖਾ ਹੁੰਦਾ ਵਾ। ਸਾਨੂੰ ਪ੍ਰੋਪਰ ਫੈਸਿਲਿਟੀ ਨਹੀਂ ਮਿਲੀ ਦਿੱਤੀ ਜਾਂਦੀ। ਅਸੀਂ ਬਾਹਰ ਖੇਡਣ ਜਾਂਦੇ ਹਾਂ।
ਸਕੂਲ ਦੇ ਸਰ ਅੱਗੇ ਬੈਠ ਕੇ ਮਤਲਬ ਸਾਨੂੰ ਜਾਣਾ ਪੈਂਦਾ। ਇਹ ਹਰ ਇੱਕ ਪਲੇਅਰ ਦੀ ਸਟੋਰੀ ਹੋਊਗੀ। ਮਤਲਬ ਪਲੇਅਰਾਂ ਨੂੰ ਅੱਜ ਵੀ ਉਹ ਸੰਤਾਪ ਭੋਗਣਾ ਪੈਂਦਾ ਵਾ ਜਦੋਂ ਉਹਨਾਂ ਨੂੰ ਭੱਜ ਭੱਜ ਕੇ ਟੀਟੀ ਆ ਗਿਆ, ਟੀਟੀ ਆ ਗਿਆ, ਭੱਜ ਭੱਜ ਕੇ ਸਾਨੂੰ ਟ੍ਰੇਨਾਂ ਵਿੱਚ ਜਾਣਾ ਪੈਂਦਾ ਹੈਗਾ, ਚੜ੍ਹਨਾ ਪੈਂਦਾ ਹੈਗਾ।
ਚੜ੍ਹਨਾ ਪੈਂਦਾ ਵਾ।
ਤੇ ਅਸੀਂ ਕੀ ਕਹੀਏ ਕਿ ਸਾਡੀ ਸਰਕਾਰ ਸਾਡੇ ਲਈ ਕੀ ਕਰਦੀ ਪਈ ਆ?
ਭੈਣੇ, ਮੈਂ ਉਹੀ ਗੱਲ ਕਰਾਂਗਾ, ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਮਹਿਸੂਸ ਹੁੰਦਾ ਕਿ ਤੁਸੀਂ ਖੇਡਦੇ ਹੋ ਫਿਰ ਵੀ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ, ਤੁਸੀਂ ਤਾਂ ਕੀ ਹੱਕਦਾਰ ਹੋ ਨੌਕਰੀਆਂ ਦੇ?
ਸਰ ਸਰਕਾਰ ਸਰ ਹੱਕਦਾਰ ਹੈਗੇ ਆ, ਪਰ ਉਹ ਸਰਕਾਰ ਸਮਝੇ ਤੇ ਫੇਰ ਆ। ਕਿ ਮੈਂ ਕਿਹਾ ਸਰਕਾਰ ਗਰਾਊਂਡਾਂ ਬਣਾਉਣ ਡਈ ਆ, ਪਰ ਗਰਾਊਂਡਾਂ 'ਚ ਕੋਈ ਜਾਣ ਵਾਲਾ ਬੱਚਾ ਨਹੀਂ ਹੈਗਾ। ਮੇਰੇ ਕੋਲ ਜਿੱਥੇ ਮੈਂ ਪ੍ਰੈਕਟਿਸ ਕਰਦੀ ਹੋਈ ਹਾਂ, ਉੱਥੇ ਇੱਕ ਵੀਰ ਜੀ ਨੇ ਮੈਨੂੰ ਦੱਸਿਆ ਕਿ ਸਾਡੇ ਉੱਥੇ ਭੰਗ ਦੇ ਬੂਟੇ ਉੱਗਣ ਡੇ ਹੈਗੇ ਆ, ਨਸ਼ਾ ਉੱਥੋਂ ਹੀ ਵਧਣ ਡਿਆ ਹੈਗਾ ਵਾ, ਹਨਾ, ਕਿਉਂਕਿ ਗਰਾਊਂਡ 'ਚ ਕੋਈ ਬੱਚਾ ਨਹੀਂ ਆਣ ਕੇ ਖੁਸ਼। ਜਦੋਂ ਉਹ ਸੋਚਦੇ ਆ ਵੀ ਇਹ ਬੱਚੇ ਧਰਨੇ ਲਾਉਣ ਤੇ ਇਹਨਾਂ ਨਾਲ ਖੇਡ ਕੇ ਮਜਬੂਰ ਹੋ ਗਏ ਆ, ਤੇ ਅਸੀਂ ਕੀ ਕਰ ਸਕਦੇ ਆ?
ਇੱਕ ਪਾਸੇ ਤਾਂ ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ, ਇੱਕ ਪਾਸੇ ਜਿਹੜੇ ਬੱਚੇ ਪਲੇਅਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਹੀ।
ਸਰ ਇਹੋ ਗੱਲ ਹੈਗੀ ਕਿ ਸਾਡੀ ਸਰਕਾਰ ਜਦੋਂ ਅਸੀਂ 1.5-2 ਮਹੀਨੇ ਹੋ ਗਏ ਆ, ਅਸੀਂ ਇੰਨਾ ਹੀ ਚੀਜ਼ਾਂ ਵਿੱਚ ਹੈਗੇ ਆ, ਤੇ ਸਰਕਾਰ ਨੂੰ ਚਾਹੀਦਾ ਸਾਡੀ ਗੱਲ ਸੁਣ ਲੈਣਾ। ਸਰ ਧਰਨੇ ਖਾਸ ਕਰਕੇ ਵੂਮਨਸ ਵਾਸਤੇ ਲਾਉਣੇ ਬਹੁਤ ਮੁਸ਼ਕਲ ਆ, ਬਹੁਤ।
ਬਹੁਤ ਮੁਸ਼ਕਲ ਆ, ਸਹੀ ਗੱਲ ਹੈ।
ਸਾਨੂੰ ਜਦੋਂ ਜਾਣਾ ਪੈਂਦਾ ਹੈਗਾ ਵਾ, ਸਾਨੂੰ ਵੀ ਅੰਦਰੋਂ ਹੁੰਦਾ ਕਿ ਜਦੋਂ ਅਸੀਂ 12-1 ਵਜੇ ਨਾ ਘਰ ਪਹੁੰਚਦੇ ਨਾ, ਸਾਡਾ ਦਿਮਾਗ ਹੁੰਦਾ ਕਿ ਭਾਵੇਂ ਸਾਨੂੰ ਅੱਜ ਡਰ ਨਹੀਂ ਹੈਗਾ, ਕਿਉਂਕਿ ਸਪੋਰਟਸ ਨੇ ਸਾਨੂੰ ਇੰਨੇ ਕੁ ਕਾਬਿਲ ਬਣਾਤਾ ਨਾ, ਸਾਨੂੰ ਕੋਈ ਕੁਝ ਕਹਿ ਨਹੀਂ ਸਕਦਾ, ਸਟਰੋਂਗ ਬਣਾਤਾ।
ਇੰਨੇ ਕੁ ਸਟਰੋਂਗ ਬਣ ਗਏ ਆ। ਇੱਕ ਸਾਡੀ ਗੇਮ ਹੀ ਉੱਦਾਂ ਦੀ ਆ, ਮਾਰਸ਼ਲ ਆਰਟ ਕਿੱਕ ਬਾਕਸਿੰਗ, ਪਰ ਫਿਰ ਵੀ ਸਾਡੇ ਮਾਪਿਆਂ ਨੂੰ ਬਹੁਤ ਫਿਕਰ ਹੁੰਦਾ।
ਹਾਂ ਹਾਂਜੀ, ਫਿਕਰ ਹੁੰਦੀ ਹੈ ਇੱਕਦਮ ਮਾਂ ਪਿਓ ਨੂੰ ਵੀ ਹਾਲੇ ਤੱਕ ਬੱਚਾ ਆਇਆ ਨਹੀਂ ਹੈਗਾ, ਕੱਲਾ ਗਿਆ। ਹੁਣ ਮੈਂ ਅੰਮ੍ਰਿਤਸਰ ਤੋਂ ਕੱਲੀ ਆਉਂਦੀ ਹੈਗੀ ਹੈ, ਮੋਗੇ ਤੋਂ ਕੱਲੀ ਆਉਂਦੀ ਹੈਗੀ ਆ, ਤੇ ਘਰਦਿਆਂ ਦੇ ਦਿਲ ਹੋਰ ਤਰ੍ਹਾਂ ਹੁੰਦਾ ਹੈਗਾ ਕਿ ਬੱਚਾ ਕਿਉਂ ਨਹੀਂ ਹਾਲੇ ਤੱਕ ਆਇਆ। ਉਹ ਵੀ ਫਿਰ ਸਾਨੂੰ ਚੀਜ਼ਾਂ ਝੱਲਣੀਆਂ ਪੈਂਦੀਆਂ। ਜਦੋਂ ਘਰ ਤੇ ਜਾਂਦੇ ਹੈਗੇ ਨਾ, ਫਿਰ ਸਾਨੂੰ ਪਹਿਲੇ ਨੰਬਰ ਤੇ ਬੇਇੱਜ਼ਤੀ ਮਹਿਸੂਸ ਕਰਨੀ ਪੈਂਦੀ ਵੀ।
ਅੱਜ ਵੀ ਚੰਡੀਗੜ੍ਹ ਆਪਣੇ ਖਰਚੇ ਤੇ ਪਹੁੰਚੇ?
ਹਾਂਜੀ ਸਰ।
ਅਸੀਂ ਹਾਂਜੀ ਸਰ, ਅਸੀਂ ਅੱਜ ਮੰਗ ਪੱਤਰ ਹੀ ਸਪੋਰਟਸ ਕੋਟੇ ਦੀਆਂ ਮਤਲਬ ਭਰਤੀਆਂ ਕੱਢੀਆਂ ਜਾਣ।
ਸੋ ਹੁਣ ਅੱਜ ਕੋਈ ਮੰਗ ਪੱਤਰ ਦਿੱਤਾ?
ਪਿਛਲੇ 9 ਸਾਲਾਂ ਤੋਂ ਦੇਖ ਰਹੇ ਕੋਈ ਵੀ ਸਪੋਰਟਸ ਕੋਟੇ ਦੀ ਭਰਤੀ ਨਹੀਂ ਨਿਕਲੀ। ਇਹ ਨਹੀਂ ਅਸੀਂ ਕਹਿ ਰਹੇ ਕਿ ਇਕੱਲੀ ਪੰਜਾਬ ਪੁਲਿਸ, ਹਰ ਡਿਪਾਰਟਮੈਂਟ ਵਿੱਚ ਸਪੋਰਟਸ ਕੋਟੇ ਦੀ 3% ਭਰਤੀ ਨਿਕਲਣੀ ਚਾਹੀਦੀ ਆ। ਦੇਖੋ, ਅਸੀਂ ਸਰ ਬਾਹਰ ਖੇਡਣ ਜਾਂਦੇ, ਹਰਿਆਣੇ ਦੇ ਪਲੇਅਰ ਸਾਨੂੰ ਪਤਾ ਕੀ ਕਹਿੰਦੇ? ਤੁਹਾਡੀ ਸਰਕਾਰ ਨੇ ਕੀਆ ਨਹੀਂ ਕੁਛ ਆਪਕੇ ਲਈ? ਅਸੀਂ ਕਹਿੰਦੇ ਨਾ। ਉਹਨਾਂ ਦੇ ਵੇਖੋ ਸਰ, ਸਟੇਟ ਲੈਵਲ ਤੇ ਵੀ ਗੋਲਡ ਮੈਡਲਿਸਟ ਨੂੰ ਭਰਤੀ ਕੀਤਾ ਵੀ ਆ। ਦੇਖੋ, ਅਸੀਂ ਬਾਹਰ ਖੇਡਣ ਜਾਂਦੇ ਆ, UP police, Haryana police, Bihar police, Assam police, ਜੋ ਕਿ ਆਪਣੀ ਕੱਲੀ ਵਿੱਚ ਪੰਜਾਬ ਪੁਲਿਸ ਨਹੀਂ ਹੁੰਦੀ। ਕਿਉਂ? ਅਸੀਂ ਖੇਡਾਂ ਵਿੱਚ ਆ ਕੇ ਗਲਤੀ ਕਰ ਲਈ? ਕੀ ਅਸੀਂ ਗਲਤੀ ਕਰ ਲਈ? ਸਰਕਾਰ ਨੂੰ ਇਹੀ ਅਪੀਲ ਕਰਦੇ ਕਿ ਸਾਡੀ ਸਪੋਰਟਸ ਕੋਟੇ ਦੀ ਹਰ ਸਾਲ ਭਰਤੀ ਕੱਢੀ ਜਾਵੇ, ਕਿਉਂਕਿ ਅਸੀਂ ਰੋਲ ਰਹੇ ਹਾਂ 9 ਸਾਲਾਂ ਤੋਂ, ਅਸੀਂ ਆਪਣੇ ਹੱਡ ਕਢਾ ਰਹੇ ਹਾਂ।
ਜਿਹੜੇ ਬੱਚੇ ਅੱਗੇ ਖੇਡਣਾ ਚਾਹੁੰਦੇ ਆ, ਕਿਉਂਕਿ ਇੱਕ ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ ਹੈ, ਬੱਚਿਆਂ ਨੂੰ ਖੇਡਾਂ ਵੱਲ ਲਾਉਣਾ ਚਾਹੁੰਦੀ ਹੈ, ਜਿਹੜੇ ਬੱਚੇ ਖੇਡਣਾ ਚਾਹੁੰਦੇ ਉਹਨਾਂ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੋਗੇ?
ਸਰ, ਖੇਡਣਾ ਚਾਹੁੰਦੇ ਜੇ ਸਰਕਾਰਾਂ, ਮਤਲਬ ਜਿਸ ਤਰ੍ਹਾਂ ਹੁਣ ਕਈ ਪਿੰਡਾਂ ਦੇ ਵਿੱਚ ਬੱਚਿਆਂ ਨੇ ਆਪਣੀਆਂ ਆਪਣੀਆਂ ਫੈਡਰੇਸ਼ਨਾਂ ਬਣਾਈਆਂ ਹੈਗੀਆਂ, ਉਹ ਆਪਣੇ ਆਪਣੇ ਪਿੰਡ ਦੇ ਬੱਚੇ ਤਿਆਰ ਕਰਦੇ ਪਏ ਹੈਗੇ ਆ, ਪਰ ਇੱਕ ਟਾਈਮ ਤੇ ਆਣ ਕੇ ਉਹਨਾਂ ਦੀਆਂ ਡਾਈਟਾਂ ਵੀ ਉਹ ਖੁਦ ਹੀ ਆਪਣੇ ਪਿੰਡਾਂ ਚੋਂ ਲੈ ਕੇ ਆਉਂਦੇ ਹੈਗੇ ਆ। ਮੈਂ ਕਹਿੰਦੀ ਆ ਸਰਕਾਰਾਂ ਨੂੰ ਉਹ ਡਾਈਟ ਤੋਂ ਲੈ ਕੇ ਸਾਡੇ ਸਟੇਟ ਜਿਹੜਾ ਬੱਚਾ ਖੇਡ ਕੇ ਆਉਂਦਾ ਉਹਨੂੰ ਵੀ ਸਨਮਾਨ ਓਨਾ ਹੀ ਮਿਲਣਾ ਚਾਹੀਦਾ ਜਿਸ ਤਰ੍ਹਾਂ ਇੱਕ ਇੰਟਰਨੈਸ਼ਨਲ ਮਿਲਣਾ ਚਾਹੀਦਾ। ਪਰ ਅੱਜ ਸਾਡਾ ਇੱਕ ਵੀਰ ਜੀ ਹੈਗੇ ਆ ਹਰਜੀਤ ਸਿੰਘ, ਉਹਨਾਂ ਦਾ ਭਾਜੀ ਉਹ ਤੇ ਇੰਟਰਨੈਸ਼ਨਲ ਖੇਡੇ ਹੋਏ ਆ, Olympic gold medalist ਹੈਗੇ ਆ, ਤੇ ਉਹ ਵੀ ਸਾਡੇ ਨਾਲ ਇੱਥੇ ਰੁਲਦੇ ਪਏ ਹੈਗੇ ਤੇ ਕਿੰਨਾ ਮਨ ਨੂੰ ਦੁੱਖ ਹੋ ਗਿਆ।
Olympic gold medalist, ਜੋ ਕਿ ਉਹਨਾਂ ਨੂੰ ਐਲਾਨ ਕੀਤਾ ਸੀ ਸਰਕਾਰ ਨੇ ਕਿ 75 ਲੱਖ ਰੁਪਇਆ ਦੇਵਾਂਗੇ, ਹਜੇ ਤੱਕ ਕੋਈ ਵੀ ਅਪੀਲ ਨਹੀਂ ਆ ਰਹੀ।
ਦਵਾਂਗੇ।
ਬਸ ਉਹਨਾਂ ਦੀ 75 ਲੱਖ ਦੀ ਫਾਈਲ ਲੱਗੀ, ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਮਿਲ ਰਿਹਾ ਕਿ ਅੱਜ ਉਹ ਇਸ ਟਾਈਮ ਪੈਂਚਰ ਲਗਾ ਰਹੇ। ਦੇਖੋ ਆਉਣ ਵਾਲੇ ਸਮੇਂ 'ਚ ਕੀ ਕਰਨਗੇ ਪਲੇਅਰ ਸਾਡੇ।
ਸੋ ਤੁਸੀਂ ਵੇਖ ਸਕਦੇ ਹੋ ਬੱਚਿਆਂ ਦਾ ਦਰਦ ਹੈ, ਵੱਡੇ ਪੱਧਰ ਤੇ ਖੇਡ ਕੇ ਆਏ ਨੇ। ਇੱਕ ਪਾਸੇ ਸਰਕਾਰ ਨਿੱਤ ਨਿਯੁਕਤੀਆਂ ਪੱਤਰ ਵੰਡ ਰਹੀ ਹੈ, 2016 ਤੋਂ ਜੋ ਸਪੋਰਟਸ ਕੋਟਾ ਉਹਦੇ ਭਰਤੀਆਂ ਨਹੀਂ ਹੋ ਰਹੀਆਂ। ਸੋ ਸਰਕਾਰ ਨੂੰ ਇਹਨਾਂ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਕ ਪਾਸੇ ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ ਹੈ, ਬੱਚਿਆਂ ਨੂੰ ਖੇਡਾਂ ਵੱਲ ਲਾਉਣਾ ਚਾਹੁੰਦੀ ਹੈ, ਵੱਡੇ ਵੱਡੇ ਗਰਾਊਂਡ ਤਿਆਰ ਕੀਤੇ ਜਾ ਰਹੇ ਨੇ, ਪਰ ਇਹਨਾਂ ਬੱਚਿਆਂ ਦੀ ਕੋਈ ਸਾਰ ਨਹੀਂ ਲੈ ਰਿਹਾ। ਕੋਈ ਚਾਹ ਦੀ ਦੁਕਾਨ ਲਾ ਰਿਹਾ, ਕੋਈ ਪੈਂਚਰਾਂ ਦਾ ਕੰਮ ਕਰ ਰਿਹਾ। ਸੋ ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਇਹਨਾਂ ਬੱਚਿਆਂ ਵੱਲ ਧਿਆਨ ਦੇਵੇ ਤਾਂ ਕਿ ਆਪਣਾ ਆਉਣ ਵਾਲਾ ਫਿਊਚਰ ਹੈ ਜੋ ਬ੍ਰਾਈਟ ਹੋ ਸਕੇ। ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ?
ਸਰ, ਮੈਂ ਲਾਸਟ ਵਿੱਚ ਇਹੋ ਕਹਿਣਾ ਚਾਹੁੰਦੀ ਹਾਂ, ਘਰ ਦੇ ਸਾਨੂੰ ਸਾਡੇ ਲਾਹਨਤਾਂ ਪਾਈ ਜਾਂਦੇ ਆ, ਸੁਪਨੇ ਸਾਡੇ ਕੋਲ ਮਿਹਨਤ ਮੰਗੀ ਜਾਂਦੇ ਆ ਤੇ ਸਰਕਾਰ ਸਾਡੇ ਕੋਲ ਧਰਨੇ ਮੰਗੀ ਜਾਂਦੀ। ਅਸੀਂ ਕਿਹੜੇ ਬੰਨੇ ਜਾਈਏ, ਸਾਨੂੰ ਇਹ ਨਹੀਂ ਪਤਾ ਲੱਗਣ ਡਿਆ।
ਸੋ ਤੁਸੀਂ ਵੇਖ ਸਕਦੇ ਹੋ ਕਿ ਦੇਖ ਲਓ ਭੈਣਾਂ ਨੇ ਸੋ ਧਰਨੇ ਲਾਉਣ ਲਈ ਮਜਬੂਰ ਨੇ, ਵੱਡੇ ਵੱਡੇ ਪੱਧਰ ਤੇ ਖੇਡ ਕੇ ਵੀ ਧਰਨੇ ਲਾਉਣ ਲਈ ਮਜਬੂਰ ਨੇ। ਸਰਕਾਰਾਂ ਕੋਈ ਸਾਰ ਨਹੀਂ ਲੈ ਰਹੀਆਂ। ਸੋ ਸਰਕਾਰ ਨੂੰ ਚਾਹੀਦਾ ਕਿ ਜੇਕਰ ਪੰਜਾਬ ਤੋਂ ਨਸ਼ਾ ਖਤਮ ਕਰਨਾ ਤਾਂ ਇਹਨਾਂ ਵਰਗੇ ਪਲੇਅਰਾਂ ਦੀ ਸਾਰ ਤੇ ਕਦਰ ਕਰਨੀ ਚਾਹੀਦੀ ਹੈ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.